ਅੱਜ ਫੇਰ ਅਮਰੀਕਾ ਨੇ ਬਹੁਤ ਵੱਡਾ ਐਕਸ਼ਨ ਕੀਤਾ ਹੈ ਤੇ ਅਮਰੀਕਾ ਦੇ ਵਿੱਚ ਭਾਰਤ ਚੋਂ ਗਏ ਹੋਏ ਹਜ਼ਾਰਾਂ ਭਾਰਤੀਆਂ ਦੇ ਸਾਹ ਸੁਕਾ ਦਿੱਤੇ ਨੇ, ਕਿਉਂਕਿ ਅਮਰੀਕਾ ਨੇ ਅੱਜ ਇੱਕੋ ਹੁਕਮ ਕਰਕੇ ਹਜ਼ਾਰਾਂ ਭਾਰਤੀਆਂ ਦੇ ਜਿਹੜੇ ਉੱਥੇ ਗਏ ਹੋਏ ਨੇ, ਉਹਨਾਂ ਦੇ ਵੀਜ਼ੇ ਇੱਕਦਮ ਰੱਦ ਕਰ ਦਿੱਤੇ ਨੇ। ਔਰ ਦੂਜੇ ਪਾਸੇ ਭਾਰਤ ਦੇ ਵਿੱਚੋਂ ਵਿਦੇਸ਼ ਦੀ ਧਰਤੀ ਤੇ ਗਈ ਕੁੜੀ ਨੂੰ ਗੋਲੀ ਮਾਰੀ ਗਈ ਹੈ ਤੇ ਉਸ ਦੀ ਮੌਤ ਹੋ ਗਈ ਹੈ। ਉਹ ਕੁੜੀ ਪੰਜਾਬ ਦੇ ਤਰਨਤਾਰਨ ਦੇ ਪਿੰਡ ਧੂੰਦਾ ਦੀ ਹੈ। ਇਹ ਸਾਰਾ ਕੁਝ ਸਾਡੇ ਦੇਸ਼ ਦੀਆਂ ਘਟੀਆ ਸਿਆਸਤਾਂ ਤੇ ਮਾੜੇ ਰਾਜ ਪ੍ਰਬੰਧ ਦੀ ਇੱਕ ਬਹੁਤ ਵੱਡੀ ਉਦਾਹਰਣ ਹੈ, ਕਿਉਂਕਿ ਇੱਥੇ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਕੰਮ ਨਹੀਂ ਮਿਲਦਾ, ਵਧੀਆ ਜ਼ਿੰਦਗੀ ਨਹੀਂ ਮਿਲਦੀ ਤੇ ਇੱਥੋਂ ਤੰਗ ਹੋ ਕੇ ਫਿਰ ਸਾਡੇ ਧੀਆਂ ਪੁੱਤ, ਮੁੰਡੇ ਕੁੜੀਆਂ ਬਾਹਰਲੇ ਦੇਸ਼ਾਂ ਵੱਲ ਜਾਂਦੇ ਨੇ ਤੇ ਉਹਨਾਂ ਧਰਤੀਆਂ ਤੇ ਰੱਜ ਕੇ ਅਪਮਾਨ ਹੋ ਰਿਹਾ ਤੇ ਹੁਣ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਸਾਰੇ ਮੁਲਕ ਉੱਥੋਂ ਇੱਧਰ ਨੂੰ ਧੱਕੇ ਮਾਰ-ਮਾਰ ਕੱਢ ਰਹੇ ਨੇ। ਤਾਂ ਅਮਰੀਕਾ ਨੇ ਇੱਕ ਹੋਰ ਵੱਡਾ ਕਦਮ ਚੁੱਕਿਆ ਹੈ। ਜਿਹੜੇ ਐਚ ਵਨ ਵੀਜ਼ਾ, ਜਿਹੜਾ ਸਟੱਡੀ ਵੀਜ਼ਾ ਮੰਨਿਆ ਜਾਂਦਾ ਹੈ, ਉਹਦੇ ਉੱਪਰ ਜਿਹੜੇ ਅਮਰੀਕਾ ਗਏ ਨੇ ਪੰਜਾਬੀ ਮੁੰਡੇ ਕੁੜੀਆਂ ਭਾਰਤ ਦੇ ਵਿੱਚੋਂ, ਉਹਨਾਂ ਦੇ ਵਿੱਚੋਂ ਸੈਂਕੜੇ ਹਜ਼ਾਰਾਂ ਨੂੰ ਇੱਕੋ ਈਮੇਲ ਭੇਜ ਕੇ ਅੱਜ ਤੇ ਉਹਨਾਂ ਨੂੰ ਉੱਥੋਂ ਕੱਢਣ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਇਹ ਵੀਜ਼ਾ ਕੀ ਹੈ ਔਰ ਕੱਢਣ ਦੇ ਆਦੇਸ਼ ਜਾਰੀ ਕਿਉਂ ਕੀਤੇ ਗਏ ਨੇ, ਇਹ ਵੀ ਸਮਝਣ ਵਾਲਾ ਮਾਮਲਾ ਹੈ। ਤੇ ਦੂਜਾ, ਵਿਦੇਸ਼ ਦੀ ਧਰਤੀ ਤੇ ਕੁੜੀ ਨੂੰ ਗੋਲੀ ਕਿਵੇਂ ਵੱਜੀ ਹੈ, ਇਹ ਵੀ ਗੌਰ ਨਾਲ ਸੁਣਨ ਵਾਲਾ ਮਾਮਲਾ ਹੈ। ਹੁਣ ਇਹ ਸਾਰੇ ਕੁਝ ਤੇ ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖ ਦਿਆ ਕਰੋ। ਹੁਣ ਜਿਹੜੇ ਐਫ ਵਨ ਵੀਜ਼ੇ ਦੇ ਉੱਪਰ ਅਮਰੀਕਾ ਦੀ ਧਰਤੀ ਤੇ ਗਏ ਨੇ, ਉਹ ਵੀਜ਼ਾ ਜਿਹੜਾ ਸਟੱਡੀ ਵੀਜ਼ਾ ਹੈ, ਪੂਰਾ ਹੋਣ ਤੋਂ ਬਾਅਦ ਉੱਥੇ ਹੀ ਰਹਿ ਜਾਂਦੇ ਨੇ, ਕਿਉਂਕਿ ਇੱਥੋਂ ਦੁਖੀ ਹੋ ਕੇ ਸਾਰੇ ਗਏ ਹੁੰਦੇ ਨੇ। ਇੱਥੇ ਕੋਈ ਕੰਮ ਨਹੀਂ, ਕੋਈ ਕਾਰ ਨਹੀਂ, ਕੋਈ ਕਾਰੋਬਾਰ ਨਹੀਂ, ਤਾਂ ਹੀ ਜਾਂਦੇ ਨੇ। ਸਟੱਡੀ ਇੱਕ ਬਹਾਨਾ ਹੈ। ਤਾਂ ਫਿਰ ਹਰ ਤਰੀਕਾ, ਹਰ ਜੁਗਾੜ ਵਰਤ ਕੇ ਸਟੱਡੀ ਵੀਜ਼ਾ, ਉਹ ਵੀਜ਼ਾ ਖਤਮ ਹੋਣ ਤੋਂ ਬਾਅਦ ਉਹ ਉੱਥੇ ਰਹਿਣਾ ਚਾਹੁੰਦੇ ਨੇ। ਤਾਂ ਅਮਰੀਕਾ ਨੇ ਹੁਣ ਕੀ ਕੀਤਾ? ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਜ਼ਰਾਈਲ ਤੇ ਫਲਸਤੀਨ ਦੀ ਆਪਸ ਦੇ ਵਿੱਚ ਲੜਾਈ ਚੱਲ ਰਹੀ ਹੈ ਔਰ ਜਿਹੜੇ ਸਟੂਡੈਂਟਾਂ ਨੇ ਉੱਥੇ ਪਿਛਲੇ ਟਾਈਮ ਦੇ ਵਿੱਚ, ਜਦੋਂ ਜੋ ਬਾਈਡਨ ਦੀ ਸਰਕਾਰ ਸੀ, ਉਸ ਟਾਈਮ ਅਮਰੀਕਾ ਦੇ ਵਿੱਚ ਜਿਹੜੇ ਫਲਸਤੀਨੀ ਨੇ, ਹਮਾਸ, ਉਹਦੇ ਹੱਕ ਦੇ ਵਿੱਚ ਉੱਥੇ ਕੋਈ ਰੋਸ ਮੁਜ਼ਾਹਰੇ ਕੀਤੇ ਨੇ ਜਾਂ ਆਪਣੇ ਜਿਨ੍ਹਾਂ ਨੇ ਆਪਣੇ ਸੋਸ਼ਲ ਅਕਾਊਂਟਾਂ ਦੇ ਉੱਪਰ ਵੀ ਸ਼ਾਂਤੀ ਵਾਲੀਆਂ ਫੋਟੋਆਂ ਲਾਈਆਂ ਨੇ ਉੱਥੇ, ਉਹ ਸਾਰੇ ਟਰੇਸ ਕੀਤੇ ਨੇ ਅਮਰੀਕਾ ਨੇ। ਚਾਰ ਮਹੀਨੇ ਏ ਆਈ ਟੈਕਨੀਕ ਨਾਲ ਟਰੇਸ ਕੀਤਾ ਗਿਆ ਤੇ ਹੁਣ ਉਹਨਾਂ ਸਾਰਿਆਂ ਨੂੰ ਈਮੇਲ ਕਰ ਦਿੱਤੀ ਗਈ ਵੀ ਤੁਰੰਤ ਇੱਥੋਂ ਰਫੂ ਚੱਕਰ ਹੋ ਜਾਓ, ਨਿਕਲ ਜਾਓ।
ਹੁਣ ਸਵਾਲ ਇਹ ਆ ਕਿ ਅਮਰੀਕਾ ਦੇ ਵਿਖਾਉਣ ਵਾਲੇ ਦੰਦ ਹੋਰ ਨੇ ਤੇ ਖਾਣ ਵਾਲੇ ਹੋਰ ਨੇ। ਗੱਲਾਂ ਅਮਰੀਕਾ ਲੋਕਤੰਤਰ ਤੇ ਜਮਹੂਰੀਅਤ ਦਾ ਕਰਦਾ, ਪਰ ਅਮਰੀਕਾ ਦੁਨੀਆ 'ਚ ਸਭ ਤੋਂ ਵੱਡਾ ਡਿਕਟੇਟਰ ਸਾਬਤ ਹੋ ਰਿਹਾ ਇਸ ਟਾਈਮ, ਖਾਸ ਕਰਕੇ ਅਮਰੀਕਾ ਦਾ ਮੌਜੂਦਾ ਰਾਸ਼ਟਰਪਤੀ ਟਰੰਪ। ਉਹ ਹਿਟਲਰ ਦੇ ਰਾਹ ਤੇ ਚੱਲਿਆ ਹੋਇਆ, ਹਿਟਲਰ ਦੀ ਸੋਚ ਨੂੰ ਅਪਣਾ ਕੇ ਚੱਲ ਰਿਹਾ। ਬਹੁਤ ਸਾਰੇ ਲੋਕ ਇਹ ਜਦੋਂ ਸਮਝ ਨਹੀਂ ਪਾਉਂਦੇ ਕਿ ਅਸਲ ਕਹਾਣੀ ਕੀ ਹੈ, ਉਹਦੀ ਵਿਚਾਰਧਾਰਾ, ਸੋਚ ਤੇ ਕੰਮ ਕਿਹਦੇ ਰਾਹ ਤੇ ਆ, ਤਾਂ ਉਹ ਫਿਰ ਆਪਣੇ ਹਿਸਾਬ ਨਾਲ ਗੱਲਾਂ ਕਰ ਲੈਂਦੇ ਨੇ। ਪਰ ਅਸਲ ਦੇ ਵਿੱਚ ਟਰੰਪ ਸਾਹਿਬ ਹਿਟਲਰ ਦੇ ਰਾਹ ਤੇ ਚੱਲ ਰਹੇ ਨੇ। ਇਹੀ ਕਾਰਨ ਹੈ ਕਿ ਜਿਹੜੇ ਵੀ ਲੋਕਾਂ ਨੇ ਪਿਛਲੇ ਟਾਈਮ ਦੇ ਵਿੱਚ ਜਿਨ੍ਹਾਂ ਨੂੰ ਅਮਰੀਕਾ ਆਪਣਾ ਵਿਰੋਧੀ ਸਮਝਦਾ ਜਾਂ ਜਿਨ੍ਹਾਂ ਦੇ ਉਲਟ ਅਮਰੀਕਾ ਮਾਹੌਲ ਬਣਾਉਣਾ ਚਾਹੁੰਦਾ ਹੈ, ਉਹਨਾਂ ਦੇ ਪੱਖ ਦੇ ਵਿੱਚ ਹਾਂ ਦਾ ਨਾਅਰਾ ਵੀ ਮਾਰਿਆ, ਅਮਰੀਕਾ ਨੂੰ ਉਹ ਚੰਗੇ ਨਹੀਂ ਲੱਗਦੇ, ਭਾਵੇਂ ਉਹ ਅਮਰੀਕਾ ਦੀ ਧਰਤੀ ਤੇ ਹੋਵੇ ਜਾਂ ਕਿਸੇ ਹੋਰ ਦੇਸ਼ ਦੀ ਧਰਤੀ ਤੇ ਹੋਵੇ। ਇਹੀ ਕਾਰਨ ਹੈ ਕਿ ਹੁਣ ਉਹਨਾਂ ਸਾਰੇ ਵਿਦਿਆਰਥੀਆਂ ਨੂੰ ਚੁਣ ਚੁਣ ਕੇ ਨਿਸ਼ਾਨਾ ਬਣਾਇਆ ਗਿਆ, ਜਿਹੜੇ ਵਿਦਿਆਰਥੀਆਂ ਨੇ ਉੱਥੇ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਸੀ, ਜਿਹੜੇ ਪੀੜਤ ਨੇ। ਹੁਣ ਦੂਜੇ ਪਾਸੇ ਕੈਨੇਡਾ ਦੀ ਧਰਤੀ ਤੇ ਇੱਕ ਪੰਜਾਬ ਦੀ ਧੀ ਨੂੰ ਗੋਲੀਆਂ ਮਾਰੀਆਂ ਗਈਆਂ ਨੇ ਤੇ ਉਸ ਦਾ ਕਤਲ ਹੋ ਗਿਆ। ਕਹਾਣੀ ਕੀ ਵਾਪਰੀ? ਪੰਜਾਬ ਦੀ ਧੀ ਜਿਹੜੀ ਅੰਮ੍ਰਿਤਸਰ ਦੇ ਪਿੰਡ ਧੁੰਦਾ ਦੀ ਰਹਿਣ ਵਾਲੀ ਹੈ, ਉਹ ਕੈਨੇਡਾ ਗਈ ਹੋਈ ਸੀ। ਉੱਥੇ ਵਿਚਾਰੀ ਕੰਮਕਾਰ ਕਰਦੀ ਸੀ, ਕਮਾਈ ਕਰਦੀ ਸੀ। ਹੋਇਆ ਕੀ ਹੈ ਕਿ ਉੱਥੇ ਬੱਸ ਸਟੈਂਡ ਦੇ ਉੱਪਰ ਖੜੀ ਉਹ ਵੇਟ ਕਰ ਰਹੀ ਸੀ ਬੱਸ ਦੀ। ਦੋ ਗੁੱਟ ਆਪਸ 'ਚ ਲੜੇ, ਦੋਨਾਂ ਨੇ ਇੱਕ ਦੂਜੇ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ ਤੇ ਉਹਨਾਂ ਦੀ ਗੋਲੀਆਂ ਦੀ ਲਪੇਟ ਦੇ ਵਿੱਚ ਇਹ ਕੁੜੀ ਆ ਗਈ। ਕੁੜੀ ਨੂੰ ਗੋਲੀ ਵੱਜੀ ਔਰ ਕੁੜੀ ਉੱਥੇ ਹੀ ਮਰ ਗਈ ਹੈ। ਹੁਣ ਇੱਥੇ ਇੱਕ ਬਹੁਤ ਵੱਡਾ ਸਵਾਲ ਇਹ ਹੈ ਕਿ ਸਾਡੇ ਮੁੰਡੇ ਕੁੜੀਆਂ ਨੂੰ ਵਿਦੇਸ਼ਾਂ 'ਚ ਜਾਣਾ ਕਿਉਂ ਪੈਂਦਾ? ਹੁਣ ਇਹ ਜਿਹੜੀਆਂ ਸਰਕਾਰਾਂ, ਮੋਦੀ ਸਰਕਾਰ ਹੈ ਜਾਂ ਪੰਜਾਬ ਸਰਕਾਰਾਂ, ਇਹ ਬੜੀਆਂ ਟਾਹਰਾਂ ਮਾਰਦੀਆਂ, ਅਸੀਂ ਵਿਸ਼ਵ ਦੇ ਗੁਰੂ ਬਣ ਰਹੇ ਹਾਂ, ਵਿਸ਼ਵ ਗੁਰੂ, ਡਿਜੀਟਲ ਇੰਡੀਆ, ਪਰ ਆ ਜਲੂਸ ਨਿਕਲਿਆ ਪਿਆ। ਤੁਸੀਂ ਦੱਸੋ, ਜੇਕਰ ਇੱਥੇ ਸਰਕਾਰਾਂ ਚੱਜ ਦਾ ਕੰਮ ਕਰਨ, ਇੱਥੋਂ ਦੇ ਧੀਆਂ ਪੁੱਤਾਂ ਨੂੰ ਰੁਜ਼ਗਾਰ ਮਿਲੇ, ਤਾਂ ਕੀ ਇੰਜ ਹੋਏਗਾ ਕਿ ਸਾਡੇ ਮੁੰਡੇ ਕੁੜੀਆਂ ਉਹਨਾਂ ਦੇ ਦੇਸ਼ਾਂ 'ਚ ਜਾਣਗੇ? ਬਿਲਕੁਲ ਨਹੀਂ ਜਾਣਗੇ। ਦੁਖੀ ਹੋ ਕੇ ਜਾਂਦੇ ਨੇ। ਇੱਥੇ ਕੰਮ ਨਹੀਂ, ਕਾਰ ਨਹੀਂ, ਬੇਕਾਰੀ ਹੈ, ਲਾਚਾਰੀ ਹੈ, ਭੁੱਖਮਾਰੀ ਹੈ, ਇਸ ਕਰਕੇ ਉੱਥੇ ਜਾਂਦੇ ਨੇ ਉਹਨਾਂ ਦੇਸ਼ਾਂ ਵੱਲ। ਹੁਣ ਚੰਗੇ ਦੇਸ਼ਾਂ ਦੇ ਜਿਹੜੇ ਧੀਆਂ ਪੁੱਤ ਨੇ, ਉਹ ਆਪਣੇ ਦੇਸ਼ ਛੱਡ ਕੇ ਦੂਜੇ ਦੇਸ਼ਾਂ ਵੱਲ ਨਹੀਂ ਜਾਂਦੇ। ਉਦਾਹਰਨ ਵਜੋਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਯੂਕੇ, ਉੱਥੋਂ ਦੇ ਗੋਰੇ ਗੋਰੀਆਂ ਦੇ ਮੁੰਡੇ ਭਾਰਤ ਵਰਗੇ ਦੇਸ਼ਾਂ 'ਚ ਆ ਕੇ ਬਿਲਕੁਲ ਨਹੀਂ ਰਹਿੰਦੇ। ਇੱਥੇ ਆ ਕੇ ਉਹਨਾਂ ਨੂੰ ਕੰਮ ਕਰਨ ਦੀ ਲੋੜ ਬਿਲਕੁਲ ਨਹੀਂ ਪੈਂਦੀ, ਕਿਉਂਕਿ ਉੱਥੋਂ ਦਾ ਸਿਸਟਮ, ਉੱਥੋਂ ਦਾ ਰਾਜ ਪ੍ਰਬੰਧ ਸਾਡੇ ਦੇਸ਼ ਨਾਲੋਂ ਕਈ ਗੁਣਾ ਬਿਹਤਰ ਹੈ। ਭਾਵੇਂ ਪੂੰਜੀਵਾਦੀ ਸਿਸਟਮ ਹੀ ਹੈ, ਪਰ ਫਿਰ ਵੀ ਉਹ ਬਿਹਤਰ ਹੈ। ਉਹ ਜਿਹਨੂੰ ਅਸੀਂ ਵਿਕਸਿਤ ਡਿਵੈਲਪਡ ਕੰਟਰੀ ਕਹਿੰਦੇ ਆ, ਉਹ ਨਹੀਂ। ਤੇ ਸਾਡੇ ਦੇਸ਼ ਦੇ ਵਿੱਚ ਤਾਂ ਇੱਥੋਂ ਦੀਆਂ ਸਰਕਾਰਾਂ ਨੇ ਬੇੜਾ ਗਰਕ ਕੀਤਾ ਹੋਇਆ, ਸਿਰਫ ਗੱਲਾਂ ਮਾਰਦੇ ਨੇ, ਹੋਰ ਕੱਖ ਨਹੀਂ। ਅਗਲੀ ਵੱਡੀ ਖਬਰ ਹੈ ਪੰਜਾਬ ਦੇ ਨਾਲ ਜੁੜੀ ਹੋਈ।
ਐਮਪੀ ਅੰਮ੍ਰਿਤਪਾਲ ਸਿੰਘ, ਜਿਹੜੇ ਕਿ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ ਤੇ ਖਡੂਰ ਸਾਹਿਬ ਤੋਂ ਐਮਪੀ ਨੇ, ਉਹਨਾਂ ਬਾਰੇ ਕੱਲ ਇੱਕ ਖਬਰ ਆਈ ਸੀ ਕਿ ਹੁਣ ਉਹਨਾਂ ਨੂੰ ਪੰਜਾਬ ਲਿਆਂਦਾ ਜਾ ਰਿਹਾ ਹੈ। ਕੱਲ ਖਬਰ ਆਈ ਸੀ ਕਿ ਉਹਨਾਂ ਦਾ ਐਨਐਸਏ ਖਤਮ ਕਰ ਦਿੱਤਾ ਜਾਏਗਾ। ਕੱਲ ਖਬਰ ਆਈ ਸੀ ਕਿ ਹੁਣ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਰੱਖਿਆ ਜਾਏਗਾ, ਜਿਵੇਂ ਦੂਜੇ ਉਹਨਾਂ ਦੇ ਸਾਥੀ ਪੰਜਾਬ ਲਿਆਂਦੇ ਨੇ। ਪਰ ਅੱਜ ਖਬਰ ਬਦਲ ਗਈ ਹੈ। ਹੁਣ ਫਿਰ ਸਰਕਾਰ ਨੇ ਉਹਨਾਂ ਦੇ ਉੱਪਰ ਐਨਐਸਏ ਦੀ ਮਿਆਦ ਵਧਾ ਦਿੱਤੀ ਹੈ। ਨੈਸ਼ਨਲ ਸਿਕਿਉਰਿਟੀ ਐਕਟ ਉਹਨਾਂ ਤੇ ਲੱਗਾ ਹੈ ਤੇ ਉਹਦੇ ਵਿੱਚ ਹੀ ਉਹ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀ। ਤਾਂ ਹੁਣ ਜਦੋਂ ਇਹ ਵੱਡੀ ਉਮੀਦ ਸੀ ਕਿ ਐਨਐਸਏ ਜਿਵੇਂ ਬਾਕੀ ਸਾਥੀਆਂ ਉਹਨਾਂ ਦੇ ਤੋਂ ਹਟਾ ਦਿੱਤਾ ਗਿਆ, ਤਾਂ ਅੰਮ੍ਰਿਤਪਾਲ ਸਿੰਘ ਦੇ ਉੱਪਰ ਵੀ ਐਨਐਸਏ ਹਟਾ ਦਿੱਤਾ ਜਾਏਗਾ, ਪਰ ਨਹੀਂ ਹਟਾਇਆ ਗਿਆ। ਅੰਮ੍ਰਿਤਪਾਲ ਅਜੇ ਵੀ ਜੇਲ੍ਹ 'ਚ ਹੈ ਔਰ ਡਿਬਰੂਗੜ੍ਹ ਜੇਲ੍ਹ 'ਚ ਹੀ ਰਹਿਣ ਦੀ ਸੰਭਾਵਨਾ ਹੈ, ਕਿਉਂਕਿ ਇੱਕ ਸਾਲ ਹੋਰ ਮਿਆਦ ਐਨਐਸਏ ਦੀ ਵਧਾ ਦਿੱਤੀ ਗਈ ਹੈ ਤੇ ਡਿਬਰੂਗੜ੍ਹ ਜੇਲ੍ਹ ਪ੍ਰਸ਼ਾਸਨ ਦੇ ਕੋਲ ਇਹ ਚਿੱਠੀ ਪਹੁੰਚਾ ਦਿੱਤੀ ਗਈ ਹੈ। ਦੋ ਹਜ਼ਾਰ ਤੇਈ ਦੇ ਤੇਈ ਅਪ੍ਰੈਲ ਨੂੰ ਇਹ ਜਿਹੜਾ ਐਨਐਸਏ ਉਹਦੇ ਤੇ ਲਾਇਆ ਗਿਆ ਸੀਗਾ, ਬਾਈ ਅਪ੍ਰੈਲ ਨੂੰ ਹੁਣ ਫਿਰ ਉਹਦੀ ਮਿਆਦ ਖਤਮ ਹੋਣੀ ਸੀ ਤੇ ਉਮੀਦ ਸੀ ਪੂਰੀ, ਖਬਰਾਂ ਆ ਰਹੀਆਂ ਸੀਗੀਆਂ ਕਿ ਅੰਮ੍ਰਿਤਪਾਲ ਨੂੰ ਪੰਜਾਬ ਪੁਲਿਸ ਜੇਲ੍ਹ ਚੋਂ ਲੈਣ ਚਲੀ ਗਈ ਹੈ, ਪਰ ਹੁਣ ਕਹਾਣੀ ਫਿਰ ਬਦਲ ਗਈ ਹੈ ਤੇ ਨਵੀਂ ਖਬਰ ਆ ਗਈ ਹੈ ਕਿ ਅੰਮ੍ਰਿਤਪਾਲ ਦਾ ਐਨਐਸਏ ਵਧਾਤਾ ਹੈ ਤੇ ਹੁਣ ਜੇਲ੍ਹ 'ਚ ਰਹਿਣਗੇ। ਹੁਣ ਇੱਥੇ ਸਵਾਲ ਬਹੁਤ ਸਾਰੇ ਉੱਠ ਰਹੇ ਨੇ। ਗੱਲ ਜਮਹੂਰੀਅਤ ਦੀ ਹੈ, ਭਾਵੇਂ ਸਵਾਲ ਕੁਝ ਲੋਕ ਅੰਮ੍ਰਿਤਪਾਲ ਹੋਰਾਂ ਤੇ ਵੀ ਉਠਾ ਰਹੇ ਨੇ, ਕੁਝ ਲੋਕ ਇਹ ਕਹਿੰਦੇ ਨੇ ਕਿ ਅੰਮ੍ਰਿਤਪਾਲ ਹੋਰੀ ਆਪਣੇ ਬੋਲਾਂ ਤੇ ਨਹੀਂ ਖੜੇ। ਅੰਮ੍ਰਿਤਪਾਲ ਹੋਰੀ ਕਹਿੰਦੇ ਸੀ ਕਿ ਅਸੀਂ ਇਸ ਦੇਸ਼ 'ਚ ਤਾਂ ਗੁਲਾਮ ਆ, ਅਸੀਂ ਆਪਣਾ ਆਜ਼ਾਦ ਦੇਸ਼ ਜਦੋਂ ਬਣਾਵਾਂਗੇ ਉਹਦੇ 'ਚ ਹੀ ਚੋਣਾਂ ਲੜਾਂਗੇ, ਉਹਦੇ 'ਚ ਹੀ ਆਪਣਾ ਸੰਵਿਧਾਨ ਬਣਾਵਾਂਗੇ, ਉਹਦੇ 'ਚ ਹੀ ਸਾਡੀ ਪਾਰਲੀਮੈਂਟ ਦਾ ਹਿੱਸਾ ਬਣਾਂਗੇ। ਉਸ ਤੋਂ ਪਹਿਲਾਂ ਨਾ ਕਿਸੇ ਕਾਨੂੰਨ 'ਚ, ਨਾ ਸੰਵਿਧਾਨ 'ਚ, ਨਾ ਪਾਰਲੀਮੈਂਟ 'ਚ ਸਾਡਾ ਕੋਈ ਯਕੀਨ ਨਹੀਂਗਾ, ਕਿਉਂਕਿ ਅਸੀਂ ਇਸ ਦੇਸ਼ ਦੇ ਵਿੱਚ ਗੁਲਾਮ ਆ। ਪਰ ਸਵਾਲ ਕਰਨ ਵਾਲੇ ਕਹਿੰਦੇ ਨੇ ਕਿ ਹੁਣ ਅੰਮ੍ਰਿਤਪਾਲ ਹੋਰਾਂ ਨੇ ਇਸੇ ਦੇਸ਼ ਦੇ ਸੰਵਿਧਾਨ 'ਚ ਚੋਣਾਂ ਲੜੀਆਂ, ਇਸੇ ਦੇਸ਼ ਦੇ ਸੰਵਿਧਾਨ ਦੀ ਸਹੁੰ ਚੁੱਕੀ, ਇਸੇ ਦੇਸ਼ ਦੀ ਪਾਰਲੀਮੈਂਟ 'ਚ ਜਾ ਕੇ ਉਹ ਸਹੁੰ ਚੁੱਕ ਕੇ ਆਏ ਤੇ ਪਾਰਲੀਮੈਂਟ ਦਾ ਹਿੱਸਾ ਬਣਨ ਲਈ ਵੀ ਉਹ ਵਿਧਾਨ ਆਪਣੇ ਹਾਈ ਕੋਰਟ ਗਏ ਸੀਗੇ ਤੇ ਹਾਈ ਕੋਰਟ ਨੇ ਜਦੋਂ ਸਰਕਾਰ ਤੋਂ ਜਵਾਬ ਮੰਗਿਆ ਸੀ ਤਾਂ ਸਰਕਾਰ ਨੇ ਉਹਨਾਂ ਦੀ ਗੈਰ ਹਾਜ਼ਰੀ ਦੀ ਚਿੱਠੀ ਮਨਜ਼ੂਰ ਕਰ ਲਈ ਸੀ, ਕਿਉਂਕਿ ਹਾਈ ਕੋਰਟ 'ਚ ਅੰਮ੍ਰਿਤਪਾਲ ਹੋਰਾਂ ਨੇ ਇਹ ਕੇਸ ਪੇਸ਼ ਕੀਤਾ ਸੀ ਕਿ ਮੇਰੀ ਜਿਹੜੀ ਐਮਪੀਸ਼ਿਪ ਆ, ਜਿਹੜੀ ਲੋਕ ਸਭਾ ਦੀ ਮੇਰੀ ਮੈਂਬਰੀ ਹੈ, ਉਹ ਰੱਦ ਕੀਤੀ ਜਾ ਸਕਦੀ ਹੈ, ਮੈਨੂੰ ਜੇਲ੍ਹ 'ਚੋਂ ਛੱਡ ਕੇ ਇਹ ਉੱਥੇ ਜਾਣ ਨਹੀਂ ਦਿੰਦੇ। ਜਿਹੜਾ ਰੂਲ ਮੁਤਾਬਕ ਸੱਠ ਦਿਨ ਤੱਕ ਚੱਲਦੀ ਪਾਰਲੀਮੈਂਟ 'ਚੋਂ ਗੈਰ ਹਾਜ਼ਰ ਰਹਿ ਜੇ ਐਮਪੀ, ਉਹਦੀ ਮੈਂਬਰੀ ਰੱਦ ਕਰ ਦਿੱਤੀ ਜਾਂਦੀ ਹੈ। ਪਰ ਉਹਨਾਂ ਨੇ ਨਵਾਂ ਤਰੀਕਾ ਕੱਢ ਲਿਆ, ਉਹਨਾਂ ਨੇ ਅੰਮ੍ਰਿਤਪਾਲ ਹੋਰਾਂ ਦੀ ਛੁੱਟੀ ਮਨਜ਼ੂਰ ਕਰਕੇ ਭੇਜਤੀ ਵੀ ਲਓ ਜੀ, ਤੁਸੀਂ ਰਹੇ ਹੋ ਪੰਜਾਹ ਪਚਵੰਜਾ ਦਿਨ ਗੈਰ ਹਾਜ਼ਰ, ਆਹ ਤੁਹਾਡੀ ਛੁੱਟੀ ਮਨਜ਼ੂਰ ਕੀਤੀ, ਤੁਹਾਡੀ ਮੈਂਬਰੀ ਰੱਦ ਨਹੀਂ ਕਰਦੇ, ਪਰ ਜੇਲ੍ਹ 'ਚ ਰਹੋ, ਤੁਹਾਨੂੰ ਆਉਣ ਨਹੀਂ ਦੇਣਾ।
ਹੁਣ ਸਵਾਲ ਇੱਥੇ ਵੱਡਾ ਹੈ ਲੋਕਤੰਤਰ ਦਾ, ਜਮਹੂਰੀਅਤ ਦਾ। ਕੀ ਭਾਰਤ ਦੇ ਵਿੱਚ ਸੱਚਾ ਲੋਕਤੰਤਰ, ਸੱਚੀ ਜਮਹੂਰੀਅਤ ਹੈ? ਜੇ ਹੈ ਤਾਂ ਫਿਰ ਆਹ ਕੀ ਚੱਲ ਰਿਹਾ ਇੱਥੇ? ਤੁਸੀਂ ਦੇਖੋ, ਸਵਾਲ ਉੱਠਦੇ ਨੇ ਕਿ ਡੇਰਾ ਸਰਸਾ ਦਾ ਮੁਖੀ ਜਿਹੜਾ ਰਾਮ ਰਹੀਮ, ਉਹ ਕਤਲਾਂ ਤੇ ਬਲਾਤਕਾਰਾਂ ਦੇ ਮਾਮਲਿਆਂ 'ਚ ਜੇਲ੍ਹ 'ਚ ਹੈ। ਉਹਨੂੰ ਆ ਬਾਰ੍ਹਵੀਂ ਤੇਰ੍ਹਵੀਂ ਪਰੋਲ ਦੇ ਕੇ, ਛੁੱਟੀ ਦੇ ਕੇ ਜੇਲ੍ਹ 'ਚੋਂ ਬਾਹਰ ਲਿਆਂਦਾ ਤੇ ਜੇਲ੍ਹ 'ਚੋਂ ਬਾਹਰ ਜਦੋਂ ਉਹਨੂੰ ਛੁੱਟੀ ਦਿੱਤੀ ਜਾਂਦੀ ਹੈ ਤਾਂ ਕੋਈ ਦੋ ਚਾਰ ਦਿਨ ਦੀ ਨਹੀਂ, ਇਕੱਠੀ ਮਹੀਨੇ ਮਹੀਨੇ ਦੀ ਕਰ ਦਿੰਦੇ ਨੇ। ਹੁਣ ਫੇਰ ਉਹ ਬਾਹਰ ਆਇਆ ਹੋਇਆ। ਉਹ ਤੇ ਐ ਐਂ ਲੱਗਦਾ ਜਿਵੇਂ ਅਸਲੀ ਜ਼ਿੰਦਗੀ ਬਾਹਰ ਜਿਉਂਦਾ, ਜੇਲ੍ਹ 'ਚ ਤਾਂ ਰੈਸਟ ਕਰਨ ਹੀ ਜਾਂਦਾ, ਆਰਾਮ ਕਰਨ ਜਾਂਦਾ। ਐਦਾਂ ਦੀ ਕਹਾਣੀ ਵੇਖਣ ਨੂੰ ਮਿਲ ਰਹੀ ਹੈ। ਤੇ ਚਰਚਾ ਇਹ ਆ ਕਿ ਇਹ ਸੌਦੇਬਾਜ਼ੀ ਹੈ ਵੋਟਾਂ ਦੀ ਤੇ ਸਿਆਸਤਾਂ ਦੀ। ਵੋਟਾਂ ਲੈਣੀਆਂ ਨੇ ਅਗਲੀਆਂ ਵੋਟਾਂ ਦੇ ਵਿੱਚ, ਫਿਰ ਤਾਂ ਜਿਹੜੀ ਡੇਰੇ ਨਾਲ ਜੁੜੀ ਵੋਟ ਹੈ ਉਹ ਆਪਣੇ ਪਵਾਈ ਜਾ ਸਕੇ, ਇਸ ਕਰਕੇ ਜਾਣ ਬੁੱਝ ਕੇ ਰਿਆਇਤ ਦਿੱਤੀ ਜਾਂਦੀ ਹੈ। ਤੁਸੀਂ ਇਹਦੇ ਬਾਰੇ ਕੀ ਕਹਿੰਦੇ ਹੋ? ਤੁਹਾਡਾ ਦਿਮਾਗ ਕੀ ਕਹਿੰਦਾ? ਤੁਸੀਂ ਆਪਣਾ ਕੀਮਤੀ ਵਿਚਾਰ, ਕੀਮਤੀ ਕਮੈਂਟ ਜ਼ਰੂਰ ਲਿਖ ਦਿਆ ਕਰੋ। ਹੁਣ ਅਗਲੀ ਇੱਕ ਹੋਰ ਵੱਡੀ ਖਬਰ ਪੰਜਾਬ ਦੇ ਨਾਲ ਜੁੜੀ ਹੈ। ਵੇਖੋ, ਕਿਸਾਨਾਂ ਦੀਆਂ ਫਸਲਾਂ ਤੇ ਦੋ ਤਰ੍ਹਾਂ ਦੀ ਮਾਰ ਪੈ ਰਹੀ ਹੈ। ਕਿਤੇ ਤਾਂ ਗੜੇ ਤੇ ਹਨੇਰੀ ਝੰਬ ਰਹੀ ਹੈ ਤੇ ਕਿਤੇ ਅੱਗਾਂ ਲੱਗ ਰਹੀਆਂ। ਦੋਵਾਂ ਤਰੀਕਿਆਂ ਦੇ ਨਾਲ ਕਿਸਾਨ ਮਾਰਿਆ ਜਾ ਰਿਹਾ। ਅੱਜ ਵੀ ਜਿਹੜਾ ਚਿਬੜਾਂ ਵਾਲੀ ਪਿੰਡ ਆ ਮੁਕਤਸਰ ਦਾ, ਚਾਲੀ ਪੰਤਾਲੀ ਕਿੱਲੇ ਦੇ ਕਰੀਬ ਕਣਕ ਸੜ ਗਈ ਤੇ ਇੱਧਰ ਨਾਭਾ ਦੇ ਵਿੱਚ ਗੜੇ ਪਏ, ਹਨੇਰੀ ਆਈ, ਉੱਥੇ ਸੈਂਕੜੇ ਕਿੱਲੇ ਕਣਕ ਜਿਹੜੀ ਆ ਉਹ ਖੜੀ ਖੜਾਈ ਜਿਹੜੇ ਸਿੱਟੇ ਨੇ ਉਹ ਝੰਬੇ ਗਏ, ਦਾਣੇ ਖਿੱਲਰ ਗਏ, ਉਹ ਵੀ ਤਬਾਹ ਹੋ। ਹੁਣ ਤੁਸੀਂ ਦੱਸੋ, ਕਿਸਾਨ ਸੱਚਾ ਨਹੀਂ ਚੀਕਦਾ? ਕਿਸਾਨ ਤੇ ਖੇਤ ਮਜ਼ਦੂਰ ਸਭ ਤੋਂ ਵੱਧ ਇਹ ਕੰਮ ਕਰਦੇ ਨੇ, ਸਭ ਤੋਂ ਮਾੜੀ ਤੇ ਭੈੜੀ ਜੂਨ ਇਹਨਾਂ ਦੀ ਹੈ। ਸਰਕਾਰਾਂ ਦਾ ਕੋਈ ਧਿਆਨ ਨਹੀਂ ਹੈ। ਮੈਂ ਤਾਂ ਵੇਖਿਆ ਗੁਰੂ ਹਰਸਹਾਏ ਏਰੀਏ ਦੇ ਪਿੰਡ ਚੱਪਾ ਡਿੱਕੀ ਦੇ ਵਿੱਚ ਅੱਜ ਅੱਗ ਲੱਗੀ ਹੈ ਤੇ ਪੂਰੇ ਗੁਰੂ ਹਰਸਹਾਏ ਇਲਾਕੇ ਦੇ ਵਿੱਚ ਫਾਇਰ ਬ੍ਰਿਗੇਡ ਇੱਕ ਵੀ ਨਹੀਂ ਹੈ। ਕਿੰਨੇ ਹੀ ਹਲਕੇ ਨੇ ਪੰਜਾਬ ਦੇ ਜਿੱਥੇ ਅੱਗ ਬੁਝਾਉਣ ਵਾਲੀ ਫਾਇਰ ਬ੍ਰਿਗੇਡ ਹੈ ਹੀ ਨਹੀਂ। ਕੀ ਇਹ ਸਰਕਾਰ ਦੀਆਂ ਤਿਆਰੀਆਂ ਨੇ? ਇਦੂੰ ਵੱਡੀ ਨਾਕਾਮੀ ਕੀ ਹੋ ਸਕਦੀ ਹੈ? ਸੈਂਕੜੇ ਪਿੰਡਾਂ ਪਿੱਛੇ ਅੱਗ ਬੁਝਾਉਣ ਵਾਲਾ ਇੱਕ ਵੀ ਯੰਤਰ ਸਰਕਾਰ ਕੋਲੇ ਨਹੀਂਗਾ। ਇਦੂੰ ਵੱਡਾ ਫੇਲੀਅਰ ਕੀ ਹੋ ਸਕਦਾ? ਤੇ ਸਰਕਾਰਾਂ ਜਦੋਂ ਟਾਹਰਾਂ ਮਾਰਦੀਆਂ ਨੇ, ਸਰਕਾਰਾਂ ਜਦੋਂ ਗੱਲਾਂ ਕਰਦੀਆਂ ਨੇ ਤੇ ਉਦੋਂ ਇਹਨਾਂ ਨੂੰ ਸ਼ਰਮ ਹੀ ਨਹੀਂ ਆਉਂਦੀ। ਹੁਣ ਇੱਕ ਖਬਰ ਆ ਰਹੀ ਹੈ ਲਾਰੈਂਸ ਬਿਸ਼ਨੋਈ ਕੇਸ ਵਾਲੀ। ਲਾਰੈਂਸ ਬਿਸ਼ਨੋਈ ਕੇਸ ਦੇ ਵਿੱਚ ਅਦਾਲਤ ਵੱਲੋਂ ਨਵੇਂ ਹੁਕਮ ਜਾਰੀ ਕੀਤੇ ਗਏ ਨੇ ਤੇ ਕਿਹਾ ਗਿਆ ਕਿ ਜਿਹੜੇ ਸੱਤ ਪੁਲਿਸ ਅਧਿਕਾਰੀ ਨੇ ਉਹਨਾਂ ਦਾ ਜਿਹੜਾ ਲਾਈ ਡਿਟੈਕਟਰ ਟੈਸਟ ਹੈ, ਝੂਠ ਫੜਨ ਵਾਲਾ ਟੈਸਟ, ਉਹ ਕੀਤਾ ਜਾਵੇ। ਉਹ ਮਸ਼ੀਨ ਹੈ ਜਿਹੜੀ ਝੂਠ ਫੜ ਲੈਂਦੀ ਹੈ, ਤਾਂ ਉਹ ਟੈਸਟ ਕਰਨ ਦੀ ਇਜਾਜ਼ਤ, ਜਿਹਨੂੰ ਪੋਲੀਗ੍ਰਾਫੀ ਟੈਸਟ ਵੀ ਕਹਿੰਦੇ ਨੇ, ਉਹ ਅਦਾਲਤ ਨੇ ਦਿੱਤੀ ਹੈ। ਲਾਈ ਡਿਟੈਕਟਰ ਟੈਸਟ, ਉਹਨੂੰ ਝੂਠ ਫੜਨ ਵਾਲਾ ਟੈਸਟ ਕਹਿੰਦੇ ਨੇ। ਮਾਮਲਾ ਕੀ ਸੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਗੈਂਗਸਟਰ ਲਾਰੈਂਸ ਬਿਸ਼ਨੋਈ ਜੇਲ੍ਹ 'ਚ ਬੰਦ ਹੈ ਤੇ ਜੇਲ੍ਹ 'ਚ ਬੰਦ ਦੀਆਂ ਹੀ ਇੰਟਰਵਿਊ ਚੈਨਲਾਂ ਤੇ ਆਈਆਂ।
ਚੈਨਲਾਂ ਤੇ ਇੰਟਰਵਿਊ ਆਈਆਂ, ਉਦੋਂ ਆਈਆਂ ਜਦੋਂ ਉਹ ਪੁਲਿਸ ਦੀ ਹਿਰਾਸਤ 'ਚ, ਪੁਲਿਸ ਦੀ ਕਸਟਡੀ 'ਚ ਸੀ, ਤੇ ਜਿਹਦੇ ਉੱਪਰ ਇੰਨੀ ਜ਼ਿਆਦਾ ਫੋਰਸ ਲਾ ਕੇ ਰੱਖਣੀ ਪੈਂਦੀ ਹੈ, ਉਹਦੀਆਂ ਪੁਲਿਸ ਹਿਰਾਸਤ ਦੇ ਵਿੱਚ ਇੰਟਰਵਿਊ ਚੱਲੀਆਂ। ਕਿਹਨੇ ਕਰਾਈਆਂ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਾ। ਸਾਲ ਪੰਜਾਬ ਪੁਲਿਸ ਨੇ ਤਾਂ ਪੱਲਾ ਹੀ ਝਾੜਤਾ ਸੀ ਨਾ ਵੀ ਪੰਜਾਬ 'ਚ ਨਹੀਂ ਹੋਈਆਂ। ਉਸ ਤੋਂ ਬਾਅਦ ਫਿਰ ਸਾਰੀ ਹਾਈ ਕੋਰਟ ਨੇ ਇਨਕੁਆਇਰੀ ਕਰਾਈ। ਇਨਕੁਆਇਰੀ ਦੇ ਵਿੱਚ ਸਾਹਮਣੇ ਆ ਗਿਆ ਵੀ ਪੰਜਾਬ ਦੇ ਖਰੜ ਦੇ ਸੀਆਈਏ ਸਟਾਫ ਦੇ ਥਾਣੇ ਦੇ ਵਿੱਚ ਹੋਈਆਂ ਨੇ। ਉਸ ਤੋਂ ਬਾਅਦ ਫਿਰ ਗੁਰਸ਼ੇਰ ਸੰਧੂ ਜਿਹੜਾ ਡੀਐਸਪੀ ਹੈ, ਉਹਨੂੰ ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ। ਉਸ ਤੋਂ ਬਾਅਦ ਫਿਰ ਹੁਣ ਸੱਤ ਹੋਰ ਪੁਲਿਸ ਅਧਿਕਾਰੀ ਨੇ ਜਿਨ੍ਹਾਂ ਦਾ ਟੈਸਟ ਕਰਨ ਦੀ ਅਦਾਲਤ ਨੇ ਹੁਕਮ ਕੀਤੇ ਨੇ, ਮਨਜ਼ੂਰੀ ਦਿੱਤੀ ਹੈ ਵੀ ਇਹਨਾਂ ਦਾ ਝੂਠ ਫੜਨ ਵਾਲਾ ਲਾਈ ਡਿਟੈਕਟਰ ਟੈਸਟ ਕਰੋ ਤੇ ਪਤਾ ਲਾਓ ਬਈ ਇਹਨਾਂ ਚੋਂ ਕਿਹੜੇ-ਕਿਹੜੇ ਉਹਦੇ ਵਿੱਚ ਸ਼ਾਮਲ ਨੇ ਜਿਨ੍ਹਾਂ ਨੇ ਇੰਟਰਵਿਊ ਕਰਵਾਈ ਸੀ। ਹੁਣ ਇੰਟਰਵਿਊ ਜਦੋਂ ਆਈ ਸੀ, ਪੰਜਾਬ ਸਰਕਾਰ ਦੇ ਡੀਜੀਪੀ ਗੌਰਵ ਯਾਦਵ ਸਾਹਿਬ ਨੇ ਕਹਿ ਦਿੱਤਾ ਸੀ ਵੀ ਨਾ ਜੀ, ਇਹ ਤਾਂ ਪੰਜਾਬ 'ਚ ਨਹੀਂ ਹੋਈ, ਇਹ ਤਾਂ ਵੇਖੋ ਜੀ ਕੱਪੜੇ ਹੀ ਨਹੀਂ ਇਹ ਹੈਗੇ ਇਹਦੇ। ਤੀਜੇ ਦਿਨ ਪਹਿਲਾਂ ਉਹਦੀ ਇੱਕ ਇੰਟਰਵਿਊ ਆਈ, ਉਹ ਤੋਂ ਇਹ ਮੁੱਕਰੇ, ਤੀਜੇ ਦਿਨ ਫੇਰ ਆ ਗਈ ਜੇਲ੍ਹ 'ਚੋਂ। ਐਡਾ ਵੱਡਾ ਚੈਨਲ ਨਿਊਜ਼ ਅਠਾਰਾਂ, ਉਹਦੇ ਉੱਪਰ ਇੰਟਰਵਿਊ ਚੱਲੀਆਂ, ਐਡੀਆਂ ਵੱਡੀਆਂ ਗੱਲਾਂ ਅੱਧਾ ਅੱਧਾ ਘੰਟਾ ਉਹਨੇ ਬੋਲੀਆਂ। ਪੱਤਰਕਾਰ ਉਹਦੀ ਇੰਟਰਵਿਊ ਕਰ ਰਿਹਾ, ਉਹ ਆਪਣੇ ਸਟੂਡੀਓ 'ਚ ਬੈਠਾ, ਉਹ ਜੇਲ੍ਹ 'ਚ ਬੈਠਾ। ਉਹਨੂੰ ਜੇਲ੍ਹ 'ਚ ਇੰਟਰਨੈਟ, ਕੈਮਰਾ ਸਾਰਾ ਕੁਝ ਕਿਹਨੇ ਦਿੱਤਾ, ਇਹ ਸਵਾਲ ਸੀ। ਅੱਜ ਤੱਕ ਇਹਦਾ ਪਤਾ ਨਹੀਂ ਲੱਗਿਆ। ਹੁਣ ਪਤਾ ਲੱਗਣ ਦੀ ਉਮੀਦ ਬਣੀ ਹੈ ਜਦੋਂ ਅਦਾਲਤ ਨੇ ਲਾਈ ਡਿਟੈਕਟਰ ਟੈਸਟ ਕਰਨ ਦੇ ਹੁਕਮ ਦਿੱਤੇ ਨੇ। ਬਹੁਤ ਮਿਹਰਬਾਨੀ, ਸ਼ੁਕਰੀਆ।